ਲਓ ਵੀ ਅੱਜ ਆਪਾਂ ਆਏ ਆ ਬਰੈਂਪਟਨ ਦੇ ਡੈਜ਼ਿਗਨਰ ਕਲੱਬ। ਇਹਦੇ ਵਿੱਚ ਬੜਾ ਸੁੰਦਰ ਨਜ਼ਾਰਾ ਬੱਚਿਆਂ ਦੇ ਦੇਖਣ ਵਾਸਤੇ, ਬੱਚਿਆਂ ਦੇ ਨਾਲ ਰਿਲੇਟਡ ਜਿਹੜੇ ਹੈਗੇ ਆ ਖਿਡੌਣੇ ਆ, ਬੜੀਆਂ ਆਧੁਨਿਕ ਜਿਹੜੀਆਂ ਹੈਗੀਆਂ ਚੀਜ਼ਾਂ ਹੈਗੀਆਂ, ਉਹ ਤੁਹਾਨੂੰ ਦਿਖਾਉਂਦੇ ਆ। ਲੋਕ ਇੱਥੇ ਆਉਂਦੇ ਆ ਆਪਣੇ ਬੱਚਿਆਂ ਦੇ ਨਾਲ, ਬੱਚੇ ਬੜਾ ਖੁਸ਼ ਹੋ ਕੇ ਇੱਥੇ ਆਉਂਦੇ ਆ, ਪਬਲਿਕ ਦੇ ਨਾਲ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਆ। ਦੇਖੋ ਛੋਟੀ ਪਾਰਕ ਦਿਖਾਉਣਾ ਤੁਹਾਨੂੰ ਬੱਚਿਆਂ ਦੀ। ਇਹਦੇ 'ਚ ਝੂਲਾ ਲੱਗਿਆ ਆ ਉੱਪਰ, ਚੰਡੋਲ ਜਿਹਨੂੰ ਆਪਣੇ ਕਹਿ ਦਿੰਦੇ ਆ। ਆਹ ਦੇਖੋ, ਇਹਦੇ 'ਚ ਇਮੇਜਿਨ ਗੇਮਸ ਆਹ ਇਹਦੇ 'ਚ ਇਮੇਜਿਨ ਗੇਮਸ ਆ। ਦੇਖੋ ਆਹ ਚੰਡੋਲ ਲੱਗਿਆ। ਦੇਖਿਏ ਭਾਲੂ ਜਿਹੜਾ ਪਾਂਡਾ ਕਿ ਹਿੱਲਦਾ ਬੋਲਦਾ, ਉਹਦੇ ਹੱਥ ਹਿੱਲਦਾ ਇਹਦਾ, ਉਹ ਹੱਥ ਹਿਲਾਉਂਦਾ। ਦੇਖੋ ਇਹ ਪਾਣੀ ਹੈ। ਉਹ ਦੇਖੋ ਪੈਂਗੁਇਨ ਲੱਡੂ, ਉਹ ਛੋਟਾ ਹਾਥੀ। ਆਹ ਆਵਾਜ਼ਾਂ ਇਹਦੇ ਚ ਜਾਨਵਰਾਂ ਦੀਆਂ ਆਉਂਦੀਆਂ। ਇਹ ਆਹ ਹਾਥੀ ਦੇਖੋ ਛੋਟਾ ਹਿੱਲਦਾ, ਉਹ ਡੱਡੂ ਜਿਹਾ, ਉਹ ਆਵਾਜ਼ਾਂ ਕਰਦੇ ਨਾਲ ਇਹ। ਦੇਖੋ ਪਾਣੀ ਦਾ ਝਰਨਾ ਉਹਦਾ ਵਿੱਚ, ਬੜਾ ਸੁੰਦਰ ਨਜ਼ਾਰਾ। ਉਹ ਬੱਬਰ ਸ਼ੇਰ ਖੜਾ, ਬੱਬਰ ਸ਼ੇਰ ਦੀ ਆਵਾਜ਼ ਆਉਂਦੀ ਆ, ਆਵਾਜ਼ਾਂ। ਆ ਸੱਪ ਲਿਪਟਿਆ ਹੋਇਆ ਹੈਗਾ, ਦਿਖਾਉਂਦੇ ਆ ਇਹਨਾਂ 'ਚ। ਹੂੰ ਆਹ ਦੇਖੋ ਕਿੱਡਾ ਵੱਡਾ ਭਾਲੂ, ਹੂੰ ਦਰਿਆਈ ਘੋੜਾ, ਦਰਿਆਈ ਘੋੜਾ ਸਿੰਗ ਵਾਲਾ ਵੱਡਾ ਖੜਾ। ਦੇਖੋ ਭਾਲੂ। ਇਹਨਾਂ 'ਚ ਕੱਲਿਆਂ ਕੱਲਿਆਂ ਦੀਆਂ ਆਵਾਜ਼ਾਂ ਆਉਂਦੀਆਂ ਨੇ, ਜਿਹੜੇ ਜਿਹੇ ਜਿਹੇ ਜਾਨਵਰ ਆ, ਜਾਂ ਤੁਸੀਂ ਜਿਹੜੇ ਜਾਨਵਰ ਲਈ ਝਾਕਦੇ ਹੋ ਉਹਦੀ ਆਵਾਜ਼ ਆਉਂਦੀ ਆ। ਬੱਬਰ ਸ਼ੇਰ। ਆਹ ਜਿਰਾਫ ਆ, ਚਲੋ ਵੀ ਚਲੋ।
ਅੱਜ ਚੱਲੀਏ ਉੱਪਰ ਮਾਸੀ ਜੀ? ਨਹੀਂ, ਆਏਂ ਕਰੋ, ਪਹਿਲਾਂ ਆਪਾਂ ਇੱਧਰ ਗੇੜਾ ਦੇ ਕੇ।
ਇਹ 'ਚ ਸਾਰਾ ਬੱਚਿਆਂ ਦਾ ਸਮਾਨ ਮਿਲਦਾ ਹੈ। ਇਟਾਲੀਅਨ ਚੇਅਰਸ ਲੱਗੀਆਂ, ਖਾਣ ਪੀਣ ਦਾ ਇੰਤਜ਼ਾਮ ਆ ਬਈ, ਬੈਠੋ। ਆਹ ਛੋਟੀ ਛੋਟੀ ਕਾਰ ਆ, ਜੇ ਕੋਈ ਬੱਚਾ ਬੰਦਾ ਸਿਆਣਾ ਬੰਦਾ ਨਹੀਂ ਚੱਲ ਕੇ ਜਾ ਸਕਦਾ, ਬੱਚੇ ਦੇ ਨਾਲ ਆ, ਤਾਂ ਉਹ ਇਹਦੇ 'ਚ ਬਹਿ ਕੇ ਜਾ ਸਕਦਾ। ਆ ਬੇਕਰੀ ਵਾਲਾ ਦਰਵਾਜ਼ਾ ਬੰਦ ਆ। ਆ ਵਿੱਚ ਡਿਪਾਰਟਮੈਂਟਲ ਡਿਜ਼ਾਈਨ ਡਿਜ਼ਾਈਨਰ ਕਲੱਬ ਆ ਕੱਪੜਿਆਂ ਦਾ, ਕੱਪੜੇ ਹੀ ਕੱਪੜੇ ਇਹਦੇ 'ਚ, ਲੇਡੀਜ਼ ਜੈਂਟਸ ਸਾਰੇ। ਬੜੀ ਸੁੰਦਰਤਾ ਹੀ ਬਹੁਤ ਆ। ਸ਼ੂਜ਼ ਹੱਟ ਆ ਗਿਆ। ਹੂੰ ਆ ਬੱਚਿਆਂ ਦੇ ਸਮਾਨ ਆ, ਲੇਡੀਜ਼ ਸਮਾਨ। ਹੂੰ। ਅੱਗੇ ਫਿਰ ਆਹ ਲੇਡੀਜ਼ ਬੱਚਿਆਂ ਦੀ ਆਹ ਆ ਗਿਆ। ਦੇਖੋ, ਲੇਡੀ ਆਪਣੀ ਮਾਂ ਦੀ ਸੇਵਾ ਕਰਦੀ ਆ ਬੈਠੀ, ਹੱਸਦੀ ਆ। ਟੋਏ ਫਿਰ ਆਹ ਪਾਣੀ ਦਾ ਝਰਨਾ। ਹੁਣ ਆਪਾਂ ਲਿਫਟ 'ਚ ਚੱਲਦੇ ਆ, ਅੱਗੇ ਉੱਪਰ ਜਾਣਾ, ਦੇਖਦੇ ਆ ਉੱਪਰ ਕੀ ਹੈਗਾ ਲਿਫਟ 'ਚ ਚੜ੍ਹ ਕੇ। What is this? Hmm?
ਆਪ ਇੱਥੋਂ
ਸ਼ਾਵਰ ਜਿਹਾ ਸੀ ਹਾਂ ਪਿੱਛੇ ਪਿੱਛੇ।
ਬਸ ਥੋੜਾ ਥੋੜਾ ਸਾਈਡ ਤੇ ਹੋ ਜਾਓ। You're going to upper level?
Yes, that's the next one up.
Okay, yeah, next one. Thanks.
ਉਹ ਵੀ ਲਿਫਟ ਦੇ ਉੱਤੋਂ ਚੜ੍ਹ ਕੇ ਲੈ ਬਈ। ਫਸਟ ਫਲੋਰ ਤੇ ਆ ਗਏ ਵੀ। ਉਹ ਸਰਕਸ ਹੈ।
ਆਹ ਉਹ ਬਣਾ ਲੈਣੀ ਸੀ।
ਕੀ?
ਬਾਜ਼ਾਰ ਜੇ ਦੀ
ਬਣਾ ਲਈ। ਅੱਗੇ ਉੱਪਰ ਫੇਰ ਚੰਡੋਲਦੇ ਆ, ਉੱਪਰ ਕੀ ਹੈਗਾ ਲਿਫਟ 'ਚ ਚੜ੍ਹ ਕੇ।
ਸ਼ਾਵਰ ਜਿਹਾ ਚੱਲਦਾ ਸੀ।
What is this? Hmm?
ਆਪ ਇੱਥੋਂ
ਸ਼ਾਵਰ ਜਿਹਾ ਸੀ ਹਾਂ ਪਿੱਛੇ ਪਿੱਛੇ।
ਬਸ ਥੋੜਾ ਥੋੜਾ ਸਾਈਡ ਤੇ ਹੋ ਜਾਓ। You're going to upper level?
Yes, that's the next one up.
Okay, yeah, next one. Thanks.
ਉਹ ਵੀ ਲਿਫਟ ਦੇ ਉੱਤੋਂ ਚੜ੍ਹ ਕੇ ਲੈ ਬਈ।
ਫਸਟ ਫਲੋਰ ਤੇ ਆ ਗਏ ਵੀ। ਉਹ ਸਰਕਸ ਹੈ। ਇਹ ਵੀ ਹੇਠਾਂ ਵਾਲੀ ਪਾਰਕ ਵਾਂਗੂ ਪਾਰਕ ਆ। ਇਹਦੇ 'ਚ ਟ੍ਰੇਨ ਰਾਹੀਂ ਦਿਖਾਉਂਦੇ ਆ, ਪਾਣੀ ਦੇ ਵਿੱਚ ਆ ਇਹ। ਪਾਣੀ ਦੀ ਆਹ ਬੋਲਦੇ ਦੇਖੋ, ਉਹ ਡਾਇਨਾਸੌਰ ਪੂਛ ਹਿਲਾਉਂਦਾ, ਬੋਲਦਾ, ਪਾਣੀ ਦਾ ਝਰਨਾ ਚੱਲਦਾ। ਆਹ ਡਾਇਨਾਸੌਰ ਇੱਧਰ ਦਰਖਤ ਦੇ ਵਿੱਚ ਫਸਿਆ ਹੋਇਆ ਦਿਖਾਇਆ। ਹੂੰ। ਟ੍ਰੇਨ ਘੁੰਮਦੀ ਆ ਅੰਦਰੋਂ, ਉਹ ਦੂਸਰੇ ਪਾਸੇ ਇਹ ਆਵਾਜ਼ਾਂ ਕੱਢਦੇ ਆ। ਉਹ ਦੇਖੋ, ਆਹ ਆਵਾਜ਼ਾਂ ਇਹਨਾਂ ਦੀਆਂ ਸੁਣੋ। ਕੀ ਲੋ ਪੰਡੇ ਬੈਠੇ ਆ ਦੋ। ਡਾਇਨਾਸੌਰ ਮੂੰਹ ਅੱਡਦਾ ਹਿਲਾਉਂਦਾ, ਡਾਇਨਾਸੌਰ ਦੀ ਆਵਾਜ਼ ਨਿਕਲਦੀ ਆ। ਘੋੜਾ ਕੱਲੇ ਕੱਲੇ ਬੱਚੇ ਵਾਸਤੇ, ਜੇ ਤੁਸੀਂ ਕੱਲੇ ਨੂੰ ਝੂਟਾ ਦਵਾਉਣਾ, ਬੈਠੋ ਇਹਦੇ ਤੇ ਝੂਟਾ ਲਓ। ਆਹ ਟ੍ਰੇਨ ਆਉਂਦੀ ਹੈ ਇਹਦੇ ਵਿੱਚ ਦੀ, ਟ੍ਰੇਨ ਦੀ ਲਾਈਨ ਆ। ਗੁਫਾ, ਆਹ ਭਾਲੂ ਵੱਡਾ, ਵੱਡੇ ਆਦਮ ਕੱਦ ਦੇਖੋ, ਦੇਖੋ ਮੂੰਹ ਹਿਲਾਉਂਦਾ ਇਹ, ਮੂੰਹ ਅੱਡਦਾ। ਚੱਲ ਬਈ, ਆਵਾਜ਼ ਨਿਕਲਦੀ ਹੈ ਫਿਰ। ਆਹ ਦੇਖੋ ਸ਼ੇਰ, ਦੇਖੋ ਪੂਛ ਹਿਲਾਉਂਦਾ, ਬੱਬਰ ਸ਼ੇਰ, ਪੂਛ ਹਿਲਦੀ ਆ, ਮੂੰਹ ਅੱਡਦਾ ਇਹ। ਆਹ ਜਿਵੇਂ ਮੂੰਹ ਅੱਡਦਾ, ਪੂਛ ਹਿਲਾਉਂਦਾ, ਉਦੋਂ ਆਵਾਜ਼ ਕੱਢਦਾ ਇਹ। ਉਹ ਉੱਪਰ ਬੱਚਿਆਂ ਦਾ ਝੂਲਾ ਜਾਂਦਾ, ਉਹ ਤੋਂ ਉਹ ਝੂਲਾ ਝੂਟਾ ਲੈਂਦੇ ਆ ਬੱਚੇ ਆਨੰਦ ਨਾਲ।
ਤੁਸੀਂ ਵੀ ਆ ਜਾਓ ਨਾਲ, ਕੱਲੇ ਉਹਦੇ ਨਾਲ ਦੀ ਮੂਵੀ ਬਣਾਈ ਜਾਂਦੇ। ਅਸੀਂ ਰਾਣੀ ਦੀ ਬਣਾ ਲਈ।
ਰਾਣੀ ਦੀਆਂ ਵੀ ਖਿੱਚ ਲਓ। ਆਹ ਬੱਚੇ ਅੰਦਰ ਪਾਰਕ 'ਚ ਝੂਟੇ ਲੈਂਦੇ ਆ, ਬੱਚੇ ਮਸਤੀ ਕਰਦੇ ਆ ਬਈ।
ਰਾਣੀ ਨੂੰ ਅਸੀਂ ਇਹ 'ਚ ਕੈਪਚਰ ਕਰ ਲੈਂਦੇ ਨਾਲ।
ਆਹੋ, ਵੀਡੀਓ ਦੇ ਵਿੱਚ ਵਧੀਆ। ਆ ਸੋਰੀ।
ਰਾਣੀ ਨੂੰ ਅਸੀਂ ਇਹ 'ਚ ਕੈਪਚਰ ਕਰ ਲੈਂਦੇ ਨਾਲ।
ਆਹੋ, ਵੀਡੀਓ ਦੇ ਵਿੱਚ ਵਧੀਆ। ਆ ਸੋਰੀ।
ਇਹ ਫਿਰ ਚੌਵੀ ਆਵਰ ਚੱਲਣ ਵਾਲਾ ਮੇਲਾ ਹੀ ਹੈ ਇਹਨਾਂ ਦਾ। ਛੋਟੇ ਬੱਚੇ ਮਸਤੀ ਕਰਦੇ ਆ ਬਈ। ਆਹ ਕੰਗਾਰੂ ਆ ਬਈ, ਕੰਗਾਰੂ ਆ ਲੱਗੇ ਦੇ। ਜਹਾਜ਼ਾਂ 'ਚ ਲੱਗਿਆ ਬਈ ਜਹਾਜ਼ਾਂ ਦਾ ਝੂਲਾ। ਰਾਣੀ ਨੂੰ ਵੀ ਖਿਚਾ ਲਵਾਂ। ਇਹ ਗਰਾਊਂਡ ਫਲੋਰ ਆ, ਫਸਟ ਫਲੋਰ ਤੋਂ ਥੱਲੇ। ਇਹ ਖੁੱਲੇ ਤੌਰ ਤੇ ਸਟਾਲ ਆ ਲੱਗੇ ਕੱਪੜਿਆਂ ਦੇ।
ਉਧਰ ਫੂਡ ਕੋਰਟ ਆ ਉਹ ਫੂਡ ਆਈ ਆਈ ਆਪਾਂ ਗੇੜਾ ਆਈ ਕੱਢੇ ਹੁੰਦੇ ਬਸ।
ਹੂੰ
ਉਹ ਫੂਡ ਕੋਰਟ ਆ ਸਾਰਾ, ਉੱਥੇ ਫੂਡ ਆ।
ਆ ਆ ਦੇਖੋ, ਆ ਕ੍ਰਿਸਮਸ ਦਾ ਸਮਾਨ ਔਰ ਸੰਤਾ।
ਅੱਛਾ ਵੀ ਆ ਕ੍ਰਿਸਮਸ ਦਾ ਜਿਹੜਾ ਸਮਾਨ ਆ, ਕ੍ਰਿਸਮਸ ਨੇੜੇ ਆ ਹੁਣ ਇਹਨਾਂ ਦੇ। ਆ ਆ ਸਾਰਾ ਕ੍ਰਿਸਮਸ ਸ਼ਾਪ ਆ ਵੀ, ਇੱਥੇ ਕ੍ਰਿਸਮਸ ਦਾ ਸਮਾਨ ਮਿਲਦਾ। ਸੇਲ ਲੱਗੀ ਹੋਈ ਆ, ਬੈਕ ਟੂ ਸਕੂਲ ਪੰਜਾਹ ਪਰਸੈਂਟ। ਆ ਸੈਂਟਾ ਕਲੌਜ਼ ਬੈਠਾ, ਕਲੋਥਸ ਦਾ ਮਾਲ, ਲੇਡੀਜ਼। ਆ ਕੇ ਫੂਡ ਕਾਰਨਰ ਆ ਗਿਆ ਇੱਥੇ। ਇਹ ਚ ਸਾਰੇ ਫੂਡ ਕਾਰਨਰ ਚ ਫੂਡ ਹੀ ਸ਼ਾਪਸ ਹੈਗੀਆਂ ਲੱਗੀਆਂ ਹੋਈਆਂ, ਸਾਰੇ ਬੈਠੇ ਆ। ਆਪਣੇ ਪੰਜਾਬੀ ਵੀ ਆ, ਦੂਜੀਆਂ ਕਮਿਊਨਿਟੀਆਂ ਵੀ ਆ।
ਧਿਆਨ ਨਾਲ ਫਸ ਜਾਵੇ ਤਾਂ ਆਪਾਂ ਲੈਫਟ
ਇਹ ਸਾਰੀਆਂ ਫੂਡ ਦੇ ਵਿੱਚ ਛਕਦੀਆਂ। ਉਹ ਤਿਆਰ ਹੁੰਦਾ। ਚਲੋ ਬਈ, ਹੁਣ ਲੱਗੇ ਦੁਬਾਰਾ ਕਿਤੇ ਹੋਰ ਲੋਕੇਸ਼ਨ ਤੇ ਜਾਵਾਂਗੇ ਤੇ ਫਿਰ ਤੁਹਾਡੇ ਨਾਲ ਉਹ ਲੋਕੇਸ਼ਨ ਸਾਂਝੀ ਕਰਾਂਗੇ। ਧੰਨਵਾਦ।
ਦੇਸ਼ ਭਰ ਦੀਆਂ ਸੱਚੀਆਂ ਖਬਰਾਂ ਨਿਰਪੱਖਤਾ ਸਹਿਤ ਸਭ ਤੋਂ ਪਹਿਲਾਂ ਦੇਖਣ ਲਈ YouTube channel Daily Jagraon News subscribe ਕਰੋ। ਫੇਸਬੁੱਕ ਉਪਭੋਗਤਾ ਸਾਡੇ ਫੇਸਬੁੱਕ ਪੇਜ ਅਤੇ ਗਰੁੱਪ Daily Jagraon News ਨੂੰ ਲਾਈਕ ਅਤੇ ਸ਼ੇਅਰ ਕਰੋ। ਵਧੇਰੇ ਜਾਣਕਾਰੀ ਲਈ ਤੁਸੀਂ ਸਾਡੇ ਨੰਬਰ ਅਠਾਨਵੇਂ ਸੱਤ ਸੌ ਤੇਈ ਸਤਾਈ ਅੱਠ ਸੌ ਨੜਿਨਵੇਂ 'ਤੇ ਜਾਂ ਸਾਡੀ email I D Saggu reporter at Gmail dot com 'ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ।